ਬਿਰਥੀ ਕਦੇ ਨ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਟਾਰੀ ਦੇ ਮਹਾਨ ਜਰਨੈਲ ਸਰਦਾਰ ਨਿਹਾਲ ਸਿੰਘ ਜੀ ਦਾ ਜੀਵਨ ਗੁਰਬਾਣੀ ਦੀ ਇਸ ਤੁਕ ਦੀ ਪ੍ਰਤੱਖ ਮਿਸਾਲ ਹੈ। ਖਾਲਸਾ ਰਾਜ ਦੇ ਮਹਾਨ ਯੋਧੇ ਸਰਦਾਰ ਨਿਹਾਲ ਸਿੰਘ ਜੀ, ਜਿਨ੍ਹਾਂ ਨੇ ਕਸੂਰ ਕਸ਼ਮੀਰ ਦੀ ਲੜਾਈਆਂ ਦੇ ਵਿੱਚ ਆਪਣੀ ਨਿਡਰਤਾ ਦਿਖਾਈ, ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਅੱਤ ਵਫਾਦਾਰਾਂ ਦੇ ਵਿੱਚੋਂ ਇੱਕ ਸਨ। ਹੁੰਦਾ ਕੀ ਹੈ, ਜੋ ਇਤਿਹਾਸ ਦੇ ਵਿੱਚ ਦਰਜ ਹੈ ਕਿ ਮਹਾਰਾਜਾ ਰਣਜੀਤ ਸਿੰਘ ਸੰਨ ਅਠਾਰਾਂ ਸੌ ਸਤਾਰਾਂ ਈਸਵੀ ਦੇ ਵਿੱਚ ਵੈਨੀਕੋ ਦੇ ਵਿੱਚ ਗੰਭੀਰ ਬਿਮਾਰੀ ਦੇ ਨਾਲ ਬਿਮਾਰ ਹੋ ਜਾਂਦੇ ਨੇ। ਜਿਹੜੇ ਉਸ ਸਮੇਂ ਦੇ ਉਪਚਾਰਕ ਹੁੰਦੇ ਨੇ, ਵੈਦ ਹਕੀਮ ਹੁੰਦੇ ਨੇ, ਉਹ ਨਾਉਮੀਦ ਹੋ ਜਾਂਦੇ ਨੇ ਤੇ ਉਹ ਇਹ ਗੱਲ ਸਵੀਕਾਰ ਕਰਨੀ ਸ਼ੁਰੂ ਕਰ ਦਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਹੁਣ ਬਚਦੇ ਨਹੀਂ। ਮਹਾਰਾਜਾ ਰਣਜੀਤ ਸਿੰਘ ਦੇ ਬਿਮਾਰ ਹੋਣ ਦੀ ਖਬਰ ਜਦੋਂ ਸਰਦਾਰ ਨਿਹਾਲ ਸਿੰਘ ਨੂੰ ਮਿਲਦੀ ਹੈ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦੀ ਖਬਰ ਲੈਣ ਲਈ ਵੈਨੀਕੋ ਦੇ ਵਿੱਚ ਚਲੇ ਜਾਂਦੇ ਨੇ। ਉੱਥੇ ਜਾ ਕੇ ਦੇਖਦੇ ਨੇ, ਬੜੇ ਗਹਿਰ ਗੰਭੀਰ ਹੋ ਜਾਂਦੇ ਨੇ। ਥੋੜ੍ਹੇ ਸਮੇਂ ਬਾਅਦ ਉੱਠਦੇ ਨੇ, ਸਿਦਕ ਭਰੀ ਬੇਨਤੀ ਪ੍ਰਮਾਤਮਾ ਅੱਗੇ ਕਰਦੇ ਨੇ। ਮਹਾਰਾਜਾ ਰਣਜੀਤ ਸਿੰਘ ਜਿਸ ਪਲੰਘ ਤੇ ਲੇਟੇ ਹੁੰਦੇ ਨੇ, ਸਰਦਾਰ ਨਿਹਾਲ ਸਿੰਘ ਜੀ ਉਸ ਪਲੰਘ ਦੀ ਪਰਿਕਰਮਾ ਕਰਦੇ ਨੇ ਤੇ ਦੋਵੇਂ ਹੱਥ ਜੋੜ ਕੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਅਰਦਾਸ ਕਰਦੇ ਨੇ ਕਿ ਸੱਚੇ ਪਾਤਸ਼ਾਹ, ਖਾਲਸਾ ਰਾਜ ਨੂੰ ਅਜੇ ਇਸ ਮਹਾਰਾਜੇ ਦੀ ਬਹੁਤ ਲੋੜ ਹੈ, ਤੁਸੀਂ ਕਿਰਪਾ ਕਰੋ, ਜੇ ਇਸ ਗੰਭੀਰ ਬਿਮਾਰੀ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਬਿਮਾਰ ਨੇ, ਉਹ ਬਿਮਾਰੀ ਮੈਨੂੰ ਲੱਗ ਜਾਵੇ, ਉਹ ਬਿਮਾਰੀ ਮੇਰੇ ਤਨ ਨੂੰ ਲੱਗ ਜਾਵੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਅਰੋਗ ਹੋ ਕੇ ਉੱਠ ਖਲੋਣ। ਕਰਤਾਰ ਦਾ ਭਾਣਾ ਵਾਪਰਦਾ ਹੈ, ਮਹਾਰਾਜਾ ਰਣਜੀਤ ਸਿੰਘ ਜੀ ਅਰੋਗ ਹੋ ਜਾਂਦੇ ਨੇ। ਪਰ ਜੇ ਇਸ ਗੰਭੀਰ ਬਿਮਾਰੀ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਬਿਮਾਰ ਹੁੰਦੇ ਨੇ, ਉਹ ਗੰਭੀਰ ਬਿਮਾਰੀ ਸਰਦਾਰ ਨਿਹਾਲ ਸਿੰਘ ਨੂੰ ਲੱਗ ਜਾਂਦੀ ਹੈ ਤੇ ਉਹ ਆਪਣੇ ਸਵਾਸਾਂ ਦੀ ਪੂੰਜੀ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਦੀ ਨਿਛਾਵਰ ਕਰਕੇ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ। ਤੇ ਜਿਵੇਂ ਮੈਂ ਗੁਰਬਾਣੀ ਦੀ ਪਹਿਲੀ ਤੁਕ ਬੋਲੀ ਹੈ ਕਿ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸਦਾ ਹੈ, ਜੋ ਸਦਾ ਉਸ ਅਕਾਲ ਪੁਰਖ ਨੂੰ ਧਿਆਉਂਦੇ ਨੇ, ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕਰਦੇ ਨੇ, ਉਹਨਾਂ ਦੀ ਜਿਹੜੀ ਅਰਦਾਸ ਹੈ ਉਹ ਅਕਾਲ ਪੁਰਖ ਵਾਹਿਗੁਰੂ ਕਦੇ ਵੀ ਨਹੀਂ ਮੋੜਦਾ। ਮੇਰੇ ਵਰਗੇ ਜਿਹੜੇ ਲੋਕ ਨੇ ਉਹ ਅਕਸਰ ਹੀ ਗਿਲਾ ਕਰਦੇ ਨੇ ਕਿ ਰੂੜੀ ਦੀ ਤਾਂ ਬਾਰਾਂ ਸਾਲ ਬਾਅਦ ਵੀ ਸੁਣੀ ਜਾਂਦੀ ਹੈ, ਪਰ ਪ੍ਰਮਾਤਮਾ ਨੇ ਮੇਰੀ ਤਾਂ ਅਰਦਾਸ ਸੁਣੀ ਨਹੀਂ, ਕਿਉਂਕਿ ਅਰਦਾਸ ਲਈ ਜਾਮਣੀ ਜ਼ਰੂਰੀ ਹੁੰਦੀ ਹੈ। ਜਦੋਂ ਜਾਮਨ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਬਣ ਜਾਂਦੇ ਨੇ, ਤਾਂ ਫਿਰ ਅਕਾਲ ਪੁਰਖ ਸਾਡੀ ਅਰਦਾਸ ਨੂੰ, ਸਾਡੀ ਬੇਨਤੀ ਨੂੰ ਕਦੇ ਵੀ ਨਹੀਂ ਮੋੜਦਾ। ਸੋ ਇਸ ਕਰਕੇ ਕੋਸ਼ਿਸ਼ ਕਰੀਏ ਕਿ ਸਦਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਉਹ ਸਾਡੇ ਤੇ ਵੀ ਰਹਿਮਤ ਕਰਨ, ਸਾਡੇ ਮਨਾਂ ਦੇ ਵਿੱਚ ਵੀ ਪਰਮਾਤਮਾ ਦਾ ਵਾਸਾ ਹੋਵੇ ਤੇ ਕਦੇ ਅਸੀਂ ਵੀ ਇੱਕ ਮਨ ਇੱਕ ਚਿੱਤ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਕਿਉਂਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਅਰਦਾਸ ਦੇ ਵਿੱਚ ਕਿੰਨੀ ਸ਼ਕਤੀ ਹੈ। ਸੋ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਜਰੂਰ ਸ਼ੇਅਰ ਕਰਿਓ ਜੇ ਤੁਹਾਨੂੰ ਲੱਗਿਆ ਕਿ ਇਹ ਸ਼ੇਅਰ ਕਰਨ ਯੋਗ ਹੈ। ਧੰਨਵਾਦ ਜੀ।